ਤੇ ਖਤਰਾ ਉਹਨਾਂ ਨੂੰ ਘੁੰਮਣ ਤੇ ਘੇਰ ਨਾ ਕੀ। ਹੋਵੇ ਸੂਰਮਾ ਆਵੇ ਮੈਦਾਨ ਅੰਦਰ, ਤੇ ਮੰਝੂ ਉੱਠ ਕੇ ਲੜੇ ਦਲੇਰ ਨਾ ਕੀ। ਓ ਜਿਹੜੇ ਨਿੱਤ ਦਰਿਆਵਾਂ ਦੇ ਤਰਨ ਵਾਲੇ, ਤੇ ਖਤਰਾ ਉਹਨਾਂ ਨੂੰ ਘੁੰਮਣ ਤੇ ਘੇਰ ਨਾ ਕੀ। ਹੋਵੇ ਸੂਰਮਾ ਆਵੇ ਮੈਦਾਨ ਅੰਦਰ, ਤੇ ਮੰਝੂ ਉੱਠ ਕੇ ਲੜੇ ਦਲੇਰ ਨਾ ਕੀ। ਹੋ ਜਿਹੜੇ ਨਿੱਤ ਦਰਿਆਵਾਂ ਦੇ ਤਰਨ ਵਾਲੇ ਓਏ, ਤੇ ਖਤਰਾ ਉਹਨਾਂ ਨੂੰ ਘੁੰਮਣ ਤੇ ਘੇਰ ਨਾ ਕੀ। ਸਰਫ ਨਹੀਂ ਗਧੇ ਦੀ ਗਊ ਬਣਦੀ, ਤੇ ਗਿੱਦੜ ਕਰੇ ਮੁਕਾਬਲਾ ਸ਼ੇਰ ਨਾ ਕੀ।
ਬਾਜਾਂ ਵਾਲਿਆ, ਤੇਰੀਆਂ ਕਰਨੀਆਂ ਦਾ ਨਾ ਹਿਸਾਬ ਕੋਈ, ਨਾ ਜਵਾਬ ਕੋਈ। ਤੇਰੀ ਤੇਗ ਨੇ ਛੋਹਿਆ ਰਾਗ ਜਿਹੜਾ, ਛੋਹ ਸਕੇ ਨਾ ਹੋਰ ਰਬਾਬ ਕੋਈ। ਹੋ ਬੂਟਾ ਜਿਹੜਾ ਗੁਰਸਿੱਖੀ ਦਾ ਲਾ ਗਿਆ ਤੂੰ, ਇਹਦੇ ਵਰਗਾ ਨਾ ਹੋਰ ਗੁਲਾਬ ਕੋਈ, ਇਹਦੇ ਵਰਗਾ ਨਾ ਹੋਰ ਗੁਲਾਬ ਕੋਈ। ਬਖਸ਼ ਗਿਓ ਸਰਦਾਰੀ ਜੋ ਖਾਲਸੇ ਨੂੰ, ਇਹਦੇ ਤੁੱਲ ਨਾ ਹੋਰ ਖਿਤਾਬ ਕੋਈ।
ਹੋ ਜਿੱਥੋਂ ਮੁੱਕਦੀ ਏ ਮਜਨੂੰ ਤੇ ਰਾਂਝਿਆਂ ਦੀ, ਓਥੋਂ ਸ਼ੁਰੂ ਹੁੰਦੀ ਏ ਦਾਸਤਾਨ ਸਾਡੀ। ਹੋ ਸਾਡੇ ਲੜਦਿਆਂ ਲੜਦਿਆਂ ਸੀਸ ਲਹਿ ਗਏ, ਐ ਪਰ ਜਿਸਮ ਚੋਂ ਗਈ ਨਾ ਜਾਨ ਸਾਡੀ। ਓ ਅਸੀਂ ਡੁੱਬ ਕੇ ਮਰੇ ਨੀ ਚਨਾਹ ਅੰਦਰ, ਅਸੀਂ ਲਹੂ ਵਿੱਚ ਲਾਈਆਂ ਤਾਰੀਆਂ ਨੇ।
ਹੋ ਸਾਨੂੰ ਐਵੇਂ ਨੀ ਲੋਕ ਸਰਦਾਰ ਕਹਿੰਦੇ, ਹੋ ਸਿਰ ਦੇ ਕੇ ਲਈਆਂ ਸਰਦਾਰੀਆਂ ਨੇ। ਸਾਨੂੰ ਐਵੇਂ ਨੀ ਲੋਕ ਸਰਦਾਰ ਕਹਿੰਦੇ, ਤੇ ਸਿਰ ਦੇ ਕੇ ਲਈਆਂ ਸਰਦਾਰੀਆਂ ਨੇ।
ਉਹ ਲੜਨਾ ਕੌਮ ਖਾਤਰ ਤੇ ਮਰਨਾ ਕੌਮ ਖਾਤਰ, ਤੇ ਜਿਸ ਕੌਮ ਦੀਆਂ ਮੁੱਢ ਤੋਂ ਆਦਤਾਂ ਨੇ, ਉਹ ਕੌਮ ਮਰਜ਼ੀ ਬੜੇ ਕਰੇ ਪੈਦਾ, ਤੇ ਉਹਨੂੰ ਲਾਉਂਦੀਆਂ ਰੰਗ ਸ਼ਹਾਦਤਾਂ ਨੇ।
ਗੁਰੂ ਨਾਨਕ ਦੇ ਨੈਣਾਂ ਦੇ ਨੂਰ ਸਿੱਖਾ, ਤੇ ਸਦਾ ਲਈ ਇਹ ਦੁਨੀਆ ਆਬਾਦ ਤੇਰੀ। ਤਾਰਾ ਤੂੰ ਦਸ਼ਮੇਸ਼ ਦੀ ਅੱਖ ਦਾ ਏ, ਤੇ ਸੂਰਜ ਝੱਲ ਨਹੀਂ ਸਕਦਾ ਹੈ ਤਾਬ ਤੇਰੀ। ਹੋ ਜੋਰਾਵਰ ਤੇ ਫਤਿਹ ਦੇ ਸੀਸ ਉੱਤੇ, ਤੇ ਰੱਖੀ ਦੁੱਲਿਆ ਗਈ ਬੁਨਿਆਦ ਤੇਰੀ, ਤੇ ਰੱਖੀ ਦੁੱਲਿਆ ਗਈ ਬੁਨਿਆਦ ਤੇਰੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂ।